ਮੇਰੇ ਪੱਲੇ ਨੂੰ ਕੁਛ ਨਹੀਂ ਹੈਗਾ ਜੀ, ਮੈਂ ਇੱਕਦਮ ਹਾਰ ਗਿਆ, ਇੱਕਦਮ ਹਾਰ ਗਿਆ।
ਕਿਉਂ ਤੁਸੀਂ ਇਲੈਕਸ਼ਨ ਨਹੀਂ ਲੜਨਾ ਚਾਹੁੰਦੇ? ਕਿਉਂ ਇਹ ਫੈਸਲਾ ਕੀਤਾ ਕਿ ਮੈਂ ਇਲੈਕਸ਼ਨ ਨਹੀਂ ਲੜਨੇ ਹੁਣ?
ਦੇਖੋ ਜੀ, ਸਾਡੇ ਘਰ ਦੇ ਭਾਂਡੇ ਵਿਕ ਚੁੱਕੇ ਸਾਡੇ, ਅਸੀਂ ਬਿਲਕੁਲ ਕਰਜ਼ਾਈ ਹੋ ਗਏ। ਜਦ ਅਸੀਂ ਸਾਡੇ ਵੱਸ ਦੀ ਗੱਲ ਨਹੀਂ ਹੈਗੀ, ਅੰਦਰੋਂ ਟੁੱਟ ਚੁੱਕੇ ਜੀ, ਹੁਣ ਨਹੀਂ ਹੋਣਾ।
ਫਿਰ ਅੱਗੇ ਕੀ ਕਰੇਗਾ ਨੀਟੂ ਸ਼ਟਰਾਂਵਾਲਾ? ਜੇ ਇਲੈਕਸ਼ਨ ਨਹੀਂ ਲੜਨੇ ਤਾਂ ਅੱਗੇ ਕੀ ਕਰੇਗਾ ਨੀਟੂ?
ਹਜੇ ਕੁਛ ਨਹੀਂ ਪਤਾ ਜੀ, ਹਜੇ ਆਪਣਾ ਕੰਮ ਕਰਾਂਗੇ ਕੋਈ, ਦੁਬਾਰਾ ਇਲੈਕਸ਼ਨ ਨਹੀਂ ਲੜਾਂਗੇ। ਇਸ ਤੋਂ ਬਾਅਦ ਆਪਾਂ ਇਲੈਕਸ਼ਨ ਨਹੀਂ ਲੜਨਾ, ਇਹ ਸਾਡਾ ਲਾਸਟ ਇਲੈਕਸ਼ਨ ਸੀਗਾ। ਔਰ ਜਿਹੜੇ ਵੋਟਾਂ ਲੋਕਾਂ ਦੇ ਮਗਰ ਲੱਗ ਕੇ ਵੋਟਾਂ ਪਾਈਆਂ, ਉਹਨਾਂ ਨੂੰ ਆਪਾਂ ਅਪੀਲ ਕਰਾਂਗੇ, ਹੁਣ ਆਪਣੇ ਕੰਮ ਕਰਾ ਕੇ ਦਿਖਾਈਓ ਮੈਨੂੰ, ਹੁਣ ਆਪਣਾ ਦੇਸ਼ ਬਚਾ ਕੇ ਦਿਖਾਈਓ।
ਪੋਲਿੰਗ ਬੂਥ ਤੇ ਪਹੁੰਚੇ ਹੈ, ਗੱਲਬਾਤ ਕਰਦੇ ਹਾਂ। ਭਾਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਇੱਥੇ ਪਹੁੰਚੇ ਹੋ ਪੋਲਿੰਗ ਬੂਥ ਦੇ ਉੱਪਰ?
ਦੇਖੋ ਜੀ, ਗੱਲ ਇਹ ਹੈ ਕਿ ਜਿਹੜੇ ਫੌਜੀ ਆ ਉਹ ਵੀ ਧੱਕਾ ਕਰਦੇ ਵੇ। ਫੌਜੀ ਵੱਡੇ ਮੰਤਰੀ ਸਪੀਚ ਦੇ ਰਹੇ ਆ, ਉਹਨਾਂ ਨੂੰ ਨਹੀਂ ਕਹਿੰਦੇ ਕਿ ਬਾਹਰ ਚੱਲ ਜਾਓ, ਸਾਨੂੰ ਕਹਿੰਦਾ ਬਾਹਰ ਚੱਲ ਜਾਓ। ਤਾਂ ਹੀ ਸਹੀ ਕੀਤਾ ਮੋਦੀ ਨੇ ਇਹਨਾਂ ਦੇ ਨਾਲ, ਝੂਠ ਨਹੀਂ ਕੀਤਾ ਇਹਨਾਂ ਨੇ। ਇਹਨੂੰ 5 ਸਾਲ ਦੀ ਨੌਕਰੀ ਫੌਜੀਆਂ ਦਿੱਤੀ ਸਹੀ। ਇੱਕ ਫੌਜੀ ਬੰਦਾ ਹੋ ਕੇ ਗਰੀਬ ਬੰਦੇ ਨੂੰ ਧੱਕੇ ਦੇ ਕੇ ਬਾਹਰ ਭੇਜੇ, ਇਹ ਕਿੱਥੋਂ ਦਾ ਸੰਵਿਧਾਨ ਹੈ? ਸੰਵਿਧਾਨ ਹੈਗਾ? ਸਾਰੇ ਸਾਹਮਣੇ ਧੱਕੇ ਤੇ ਫੌਜੀ ਨੇ। ਉਹ ਫੌਜੀ ਹੈ ਕੋਈ ਦੇਸ਼ ਦਾ? ਕਾਹਦਾ ਦੇਸ਼ ਦਾ ਫੌਜੀ ਹੈ ਜੀ?
ਅੱਛਾ, ਤੁਸੀਂ ਆਪਣੇ ਰਿਜ਼ਲਟ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ? ਕੀ ਲੱਗ ਰਿਹਾ ਹੈ, ਜਲੰਧਰ ਹਲਕੇ ਤੋਂ ਚੋਣ ਲੜੀ ਹੈ, ਪ੍ਰਚਾਰ ਕੀਤਾ ਤੁਸੀਂ?
ਦੇਖੋ, ਸਾਨੂੰ ਸੱਚ ਹੱਕ ਦੀ ਵੋਟ ਪੈਣੀ ਹੈ ਕਿ ਜਿਹੜਾ ਕਿ 1 ਰੁਪਿਆ ਦਾ ਅਸੀਂ ਲੋਕਾਂ ਨੂੰ ਦਿੱਤਾ ਨਹੀਂ, ਨਾ 2000 ਰੁਪਏ ਦਿੱਤਾ, ਨਾ 1500 ਦਿੱਤਾ, ਨਾ 1000 ਰੁਪਏ ਦਿੱਤਾ, ਨਾ ਸ਼ਰਾਬ ਦੀ ਬੋਤਲ ਦਿੱਤੀ ਹੈ ਤੇ ਨਾ ਆਪਾਂ ਕਿਸੇ ਨੂੰ ਆਟੇ ਥੈਲੀ ਦਿੱਤੀ ਹੈ। ਸਾਨੂੰ ਸੱਚਾਈ ਦੀ ਵੋਟਾਂ ਪੈਣੀਆਂ ਜੀ, ਉਹ ਜਿਹੜੀ ਸੱਚਾਈ ਦੀਆਂ ਵੋਟਾਂ ਪੈਣੀ ਪੈਣੀ ਪੈਣੀ। ਇਸ ਤੋਂ ਬਾਅਦ ਆਪਾਂ ਇਲੈਕਸ਼ਨ ਨਹੀਂ ਲੜਨਾ, ਇਹ ਸਾਡਾ ਲਾਸਟ ਇਲੈਕਸ਼ਨ ਸੀਗਾ। ਔਰ ਜਿਹੜੇ ਵੋਟਾਂ ਲੋਕਾਂ ਦੇ ਮਗਰ ਲੱਗ ਕੇ ਵੋਟਾਂ ਪਾਈਆਂ, ਉਹਨਾਂ ਨੂੰ ਆਪਾਂ ਅਪੀਲ ਕਰਾਂਗੇ, ਹੁਣ ਆਪਣੇ ਕੰਮ ਕਰਾ ਕੇ ਦਿਖਾਈਓ ਮੈਨੂੰ, ਹੁਣ ਆਪਣਾ ਦੇਸ਼ ਬਚਾ ਕੇ ਦਿਖਾਈਓ। ਜੇ ਦੇਸ਼ ਬਚ ਜਾਊਗਾ ਤਾਂ ਫੇਰ ਮੇਰੇ ਨਾਲ ਗੱਲ ਕਰਿਓ।
ਕਿਉਂ ਤੁਸੀਂ ਇਲੈਕਸ਼ਨ ਨਹੀਂ ਲੜਨਾ ਚਾਹੁੰਦੇ? ਕਿਉਂ ਇਹ ਫੈਸਲਾ ਕੀਤਾ ਕਿ ਮੈਂ ਇਲੈਕਸ਼ਨ ਨਹੀਂ ਲੜਨੇ ਹੁਣ?
ਦੇਖੋ ਜੀ, ਸਾਡੇ ਘਰ ਦੇ ਭਾਂਡੇ ਵਿਕ ਚੁੱਕੇ ਸਾਡੇ, ਅਸੀਂ ਬਿਲਕੁਲ ਕਰਜ਼ਾਈ ਹੋ ਗਏ। ਜਦ ਅਸੀਂ ਸਾਡੇ ਵੱਸ ਦੀ ਗੱਲ ਨਹੀਂ ਹੈਗੀ।
ਜਦੋਂ ਪ੍ਰਚਾਰ ਤੁਸੀਂ ਸ਼ੁਰੂ ਕੀਤਾ ਸੀ, ਤੁਸੀਂ ਕਿਹਾ ਮੈਂ 13 ਸੀਟਾਂ ਤੇ ਖੜਾ ਹਾਂ, ਜਦ ਤੱਕ ਮੈਂ ਜਿੱਤਦਾ ਨਹੀਂ ਉਦੋਂ ਤੱਕ ਇਲੈਕਸ਼ਨ ਲੜਦਾ ਰਵਾਂਗਾ, ਪਰ ਹੁਣ ਇਹ ਫੈਸਲਾ ਕਿਉਂ ਲਿਆ?
ਮੈਂ ਆਪਣੀ ਗੱਲ ਵਾਪਸ ਨਹੀਂ, ਦੇਖੋ ਮੇਰੇ ਪੱਲੇ ਨੂੰ ਕੁਛ ਨਹੀਂ ਹੈਗਾ ਜੀ, ਮੈਂ ਇੱਕਦਮ ਹਾਰ ਗਿਆ, ਇੱਕਦਮ ਹਾਰ ਗਿਆ।
ਅੱਛਾ, ਤੁਸੀਂ ਪ੍ਰਚਾਰ ਕੀਤਾ ਸੀ, ਤੁਸੀਂ ਕਹਿ ਰਹੇ ਹੋ ਕਿ ਬਾਕੀ ਜਿਹੜੀਆਂ ਪਾਰਟੀਆਂ ਨੇ ਉਹਨਾਂ ਨੇ ਕਿਸੇ ਨੇ ਆਟਾ ਵੰਡਿਆ ਹੈ, ਕਿਸੇ ਨੇ ਦਾਲ ਵੰਡੀ ਹੈ, ਕਿਸੇ ਨੇ ਸ਼ਰਾਬ ਵੰਡੀ ਹੈ। ਕੌਣ ਪਾਰਟੀਆਂ ਸੀਗੀਆਂ? ਕੀ ਕੁਝ ਤੁਹਾਡੇ ਨਾਲ ਹੋਇਆ ਸੀ?
ਜਿਹੜੀਆਂ ਵੱਡੀਆਂ ਪਾਰਟੀਆਂ ਸਾਰੀਆਂ ਨੇ ਵੰਡਿਆ ਜੀ। ਇੱਕ ਗਰੀਬ ਬੰਦਾ ਨੀਟੂ ਸ਼ਟਰਾਂ ਨਹੀਂ ਦੇ ਸਕਦਾ, ਉਹਦੇ ਆਪਣੇ ਘਰ ਦੇ ਹਾਲਾਤ ਮਾੜੇ ਆ ਤੇ ਉਹ ਕੀ ਤੇ ਜੇ ਨਾ ਜਿਹੜੇ ਬੰਦੇ ਨੇ ਲਿਆ ਨਾ, ਉਹਨਾਂ ਨੂੰ ਮੈਂ ਇੰਨੀ ਗੱਲ ਕਹੂੰਗਾ, ਹੁਣ ਤੁਸੀਂ ਆਪਣੇ ਕੰਮ ਕਰਾ ਕੇ ਦਿਖਾ, ਤੁਸੀਂ ਤਾਂ ਲੈ ਕੇ ਰਮਾਨ ਨਾਲ ਬਹਿ ਗਏ ਹੋ, ਪੈਸੇ ਪੂਸੇ ਲੈ ਕੇ ਬਹਿ ਗਏ। ਜਿਹੜੇ ਵਿਚਾਰੇ ਵੋਟਰਾਂ ਦਾ ਉਹਨਾਂ ਦਾ ਕੋਈ ਕਸੂਰ ਨਹੀਂ ਸੀਗਾ, ਰਗੜੇ ਵਿਚਾਰੇ ਗਰੀਬ ਬੰਦਿਆਂ ਨੇ। ਤਗੜੇ ਬੰਦੇ ਦਾ ਕੰਮ ਹੋਣਾ, ਕਿਉਂਕਿ ਉਹਨੇ ਕਹਿਣਾ ਮੈਂ ਤੇਰੇ ਬੂਥ ਲਾਇਆ ਸੀਗਾ, ਮੈਂ ਤੇਰੇ ਪੈਸੇ ਵੰਡੇ ਸੀਗੇ, ਕੰਮ ਉਹਨਾਂ ਦੇ ਹੋਣੇ ਆ। ਮਾੜੇ ਬੰਦੇ ਦਾ ਕਿੱਥੇ ਕੰਮ ਹੋਣਾ? ਮਾੜੇ ਬੰਦੇ ਕਦੀ ਕੰਮ ਨਹੀਂ ਹੋਣਾ।
ਇਸ ਵਾਰ ਤੁਹਾਨੂੰ ਕੀ ਲੱਗਦਾ ਹੈ, ਕਿੰਨੀਆਂ ਕੁ ਵੋਟਾਂ ਤੁਹਾਨੂੰ ਮਿਲ ਜਾਣਗੀਆਂ?
ਦੇਖੋ, ਆਹ ਜਿਹੜਾ ਨਾ ਇੱਕ ਸੱਚਾਈ ਦੀ ਤੇ ਇੱਕ ਇੱਕ ਸੱਚਾਈ ਦੇ ਤੇ ਇੱਕ ਝੂਠ ਦੀ ਲੜਾਈ ਸੀਗੀ, ਜਿਹਦੇ ਵਿੱਚ ਹੁਣ ਦੇਖੋ ਝੂਠ ਜਿੱਦਾਂ ਕਿ ਸੱਚ ਦੇ ਦਿੱਤਾ। ਹੁਣ ਮੈਂ ਲੋਕਾਂ ਕੋਲ ਜਾਂਦਾ, ਕੋਈ ਕਹਿੰਦਾ ਮੈਨੂੰ ਵੋਟ ਪਾਣੀ, ਮੈਂ ਕਿਹਾ ਕਿਉਂ? ਕਹਿੰਦੇ ਮੈਨੂੰ ਇੰਨੇ ਪੈਸੇ ਮਿਲਦੇ ਪਏ। ਯਾਰ ਕਮਾਲ ਹੈ ਯਾਰ, ਤੈਨੂੰ ਇੰਨੇ ਪੈਸੇ ਮਿਲਦੇ, ਵੋਟ ਉਹਨੂੰ ਪਾਏਂਗਾ ਕਿ ਤੂੰ ਤਾਂ ਆਪਣੀ ਵੋਟ ਵੇਚਤੀ, ਇਮਾਨ ਵੇਚ ਦਿੱਤਾ। ਉਹ ਕਹਿੰਦਾ ਵੀ ਮੈਂ ਇਮਾਨ ਵੇਚਾਂ, ਜੋ ਮਰਜ਼ੀ ਵੇਚਾਂ, ਤੈਨੂੰ ਕੀ? ਇਸ ਕਰਕੇ ਮੈਂ ਹੁਣ ਕੀ ਕਰਦਾ, ਮੈਂ ਮਾਫੀ ਚਾਹੁੰਦਾ। ਇਸ ਤੋਂ ਬਾਅਦ ਮੇਰੇ ਘਰ ਦੇ ਭਾਂਡੇ ਵਿਕ ਗਏ ਜੀ, ਮੈਂ ਇਲੈਕਸ਼ਨ ਨਹੀਂ ਲੜੂੰਗਾ ਜੀ।
ਸਰ, ਇਲੈਕਸ਼ਨ ਨਹੀਂ ਲੜੋਗੇ ਤਾਂ ਫਿਰ ਕੀ ਸ਼ਟਰਾਂ ਵਾਲੀ ਦੁਕਾਨ ਦਾ ਜਿਹੜਾ ਤਾਲਾ ਲੱਗਾ ਹੋਇਆ ਸੀ, ਉਹ ਤਾਲਾ ਖੁੱਲ ਜਾਏਗਾ?
ਮੈਂ ਕੋਈ ਕੰਮ ਕਰੂੰਗਾ ਜੀ ਇਸ ਤੋਂ ਬਾਅਦ। ਇਹ ਇਲੈਕਸ਼ਨ ਲੜਨੇ ਸਾਡੇ ਵਾਸਤੇ ਕੰਮ ਨਹੀਂ ਗਾ, ਕਿਉਂਕਿ ਲੋਕ ਬੜਾ ਲੋਕਾਂ ਨੂੰ ਕਿਹਾ ਅਪੀਲ ਕੀਤੀ, ਜਿਹੜੇ ਲੋਕ ਪਾ ਰਹੇ ਵੋਟ, ਬੜਾ ਧੰਨਵਾਦ ਉਹਨਾਂ ਦਾ, ਬਹੁਤ ਧੰਨਵਾਦ ਹੈ। ਪਰ ਜਿਹੜੀ ਆਪਾਂ ਅੰਦਰੋਂ ਟੁੱਟ ਚੁੱਕੇ ਹਾਂ ਜੀ, ਹੁਣ ਨਹੀਂ ਹੋਣਾ।
ਫਿਰ ਅੱਗੇ ਕੀ ਕਰੇਗਾ ਨੀਟੂ ਸ਼ਟਰਾਂਵਾਲਾ? ਜੇ ਇਲੈਕਸ਼ਨ ਨਹੀਂ ਲੜਨੇ ਤਾਂ ਅੱਗੇ ਕੀ ਕਰੇਗਾ ਨੀਟੂ?
ਹਜੇ ਕੁਛ ਨਹੀਂ ਪਤਾ ਜੀ, ਹਜੇ ਆਪਣਾ ਕੰਮ ਕਰਾਂਗੇ ਕੋਈ, ਦੁਬਾਰਾ ਇਲੈਕਸ਼ਨ ਨਹੀਂ ਲੜਾਂਗੇ।
ਤਾਂ ਨੀਟੂ ਸ਼ਟਰਾਂਵਾਲਾ ਮੇਰੇ ਨਾਲ ਮੌਜੂਦ ਸੀਗੇ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਇਸ ਤੋਂ ਬਾਅਦ ਉਹ ਮੁੜ ਕੇ ਇਲੈਕਸ਼ਨ ਨਹੀਂ ਲੜਨਗੇ। ਪਹਿਲਾਂ ਉਹਨਾਂ ਦੇ ਵੱਲੋਂ ਦਾਅਵਾ ਕੀਤਾ ਗਿਆ ਸੀ ਕਿ ਜਦ ਤੱਕ ਉਹ ਨਹੀਂ ਜਿੱਤਦੇ ਤਦ ਤੱਕ ਇਲੈਕਸ਼ਨ ਲੜਨਗੇ, ਪਰ ਹੁਣ ਉਹਨਾਂ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਮੈਂ ਅੰਦਰੋਂ ਟੁੱਟ ਚੁੱਕਿਆ ਤੇ ਮੈਂ ਹੁਣ ਮੁੜ ਤੋਂ ਇਲੈਕਸ਼ਨ ਨਹੀਂ ਲੜਨੇ। ਕੈਮਰਾਮੈਨ ਮਨੀਸ਼ ਦੇ ਨਾਲ ਆਂਚ ਚੱਡਾ, Punjab Bulletin, ਜਲੰਧਰ।